ਆਪਾਂ ਗਾਂਧੀ ਚੌਕੇ 'ਚ ਖੜੇ ਆ ਜਿੱਥੇ ਕੇ ਗਾਂਧੀ ਚੌਕ ਪਹਿਲਾਂ ਕਰਨਿਆ ਦੇ ਮਜਾਰਿਆਂ ਨਾਲ ਕਰਕੇ ਬੜਾ ਮਸ਼ਹੂਰ ਹੁੰਦਾ ਸੀ ਲੇਕਿਨ ਅੱਜ ਆਮ ਆਦਮੀ ਪਾਰਟੀ ਦੇ ਗੁਰਦੀਪ ਸਿੰਘ ਰਮਾਵਾਦੀ ਜਿੱਤ ਤੋਂ ਬਾਅਦ ਬਤਾਲੇ ਦੇ ਐਮਐਲਏ ਸਾਹਿਬ ਦੀ ਟੀਮ ਵੱਲੋਂ ਜਿਹੜਾ ਵਾ ਅੱਜ ਜ਼ੋਰਦਾਰ ਸਵਾਗਤ ਕੀਤਾ ਜਾ ਰਿਹਾ ਹੈ ਖੁਸ਼ੀਆਂ ਮਨਾਇਆ ਜਾ ਰਿਹਾ ਉੱਥੇ ਹੀ ਨਾਲ ਅੱਤਿ ਸ਼ਿਵਾਇ ਕੀਤੀ ਜਾ ਰਹੀ ਹੈ ਆਪਾਂ ਗੱਲਬਾਤ ਕਰਾਂਗੇ ਅੱਜ ਕਿਸ ਤਰ੍ਹਾਂ ਲੱਗਦੇ ਹੋ ਆਮ ਆਦਮੀ ਪਾਰਟੀ ਦੀ ਜਿੱਤ ਜੀ ਆਮ ਆਦਮੀ ਪਾਰਟੀ ਜਿਹੜੀ ਹੈ ਲੋਕਾਂ ਨੇ ਜਿਤਾਈ ਹੈ ਜਿਹੜਾ ਇੱਕ ਮੈਸੇਜ ਜਾ ਰਿਹਾ ਸੀ ਆਪੋਜੀਸ਼ਨ ਵਾਲੇ ਜਿਹੜੇ 10% ਹੈ ਨੇ ਪੂਰੇ ਪੰਜਾਬ ਗਲਤ ਪਾਰਟੀ ਇਤਾਂ ਪਾਰਟੀ ਉਦਾ ਹੋ ਨਹੀਂ ਆਂਦੀ ਪਰ ਇਹ ਲੋਕਾਂ ਨੇ ਸਾਬਿਤ ਅਰਦਾਵਾ ਇਹਨਾਂ ਦੇ ਦਿਲਚਸੀ ਰਾਜ ਅਰਦੇ ਆ ਇਹਨਾਂ ਨੇ ਇੱਥੇ ਪੰਚਾਇਤ ਸੀ ਔਰ ਇਹਨਾਂ ਦੇ ਸਦਕੇ ਆ ਜਾਮ ਆਪੀ ਪਾਰਟੀ ਨੇ ਫੇਰ ਪੰਜਾਬ ਨੂੰ ਇੱਕ ਬੜਾ ਜਿਹੜਾ ਵਾ ਤਖੜਾ ਹੱਲਾ ਮਾਰ ਕੇ ਜਿਹੜਾ ਵਾ ਸਰਕਾਰ ਨੂੰ ਫੇਰ ਆਪਾਂ ਅਚੀ ਪੋਜੀਸ਼ਨ ਬਣਾਈ ਹੈ ਜੇ ਗੱਲ ਕੀਤੀ ਜਾਵੇ ਸੁਰਜਿੰਦਰ ਸਿੰਘ ਰੰਦਾਵਾ ਤੇ ਉਹ ਬੜਾ ਜੋਰ ਸ਼ੋਰ ਦੇ ਨਾਲ ਇਸ ਨੂੰ ਰਾਜਾ ਲਾਪਈ ਸੀ ਕਿ ਗੈਂਗਸਟਰ ਵਾਰ ਨੇ ਜਿਹੜਾ ਵਾ ਉਹ ਧੰਪੀਆਂ ਦਵਾਈਆਂ ਜਾ ਰਹੀਆਂ ਤੇ ਕਿਸੇ ਤਰੀਕੇ ਦੇ ਨਾਲ ਵੋਟਾਂ ਦੀ ਜਿਹੜੀ ਆ ਉਹ ਮਤਲਬ ਜਿੱਤੋਂ ਅਲ ਇਹ ਕਰ ਰਹੀ ਆ ਲੇਕਿਨ ਹੁਣ ਲੋਕਾਂ ਨੇ ਫਤਵਾ ਦਿੱਤਾ ਕਿਦਾਂ ਮਹਿਸੂਸ ਕਰਦੇ ਹੋ ਕਿ ਕੋਈ ਹਰ ਚੀਜ਼ ਦਾ ਸਬੂਤ ਹੋਣਾ ਚਾਹੀਦਾ ਹੁਣ ਅਹੀਂ ਇਹ ਦੀ ਗੈਂਗਸਟਰ ਕਿੰਨਾ ਆਉਂਦੀਆਂ ਇਤਾਂ ਆਉਂਦੀਆਂ ਇਦਾਂ ਜਿੱਤੇ ਕੋਈ ਗੱਲਬਾਤ ਹੈ ਨਹੀਂ ਨਾਲੇ ਉਹਨਾਂ ਨੇ ਕੋਈ ਸਬੂਤ ਥੋੜੀ ਇਨਸਾਨ ਦੇਤੇ ਮਰਜੀ ਲਾ ਦੇਣ ਔਰ ਗੈਂਗਸਟਰ ਨੂੰ ਸਾਈਡ ਰੱਖ ਕੇ ਜਿਹਦਾ ਉਹ ਜਿਹੜੀ ਜਨਤਾ ਨੇ ਜਨਤਾ ਨੇ ਆਪਣਾ ਸਬੂਤ ਦਿੱਤਾ ਨਹੀਂ ਵੀ ਗੈਂਗਸਟਰਵਾਦ ਇਹਦਾ ਫਿਰ ਇਹਦਾ ਮਤਲਬ ਇਹ ਜਨਤਾ ਨੂੰ ਗੈਂਗਸਟਰ ਕਹਿੰਦਾ ਏ ਇਦਾਂ ਦੀ ਕੋਈ ਗੱਲ ਨਹੀਂ ਆ ਜਨਤਾ ਨੇ ਆਪਣਾ ਪਿਆਰ ਦਿਖਾਇਆ ਔਰ ਸੁਖੀ ਰੰਦਾ ਆਪਣਾ ਸੁਖੀ ਰੰਦਾ ਵਾਲੀ ਹਾਰ ਅਰਾਈ ਆ ਔਰ ਸਚਾਈ ਇਹ ਆ ਸੁਖੀਰਾਂ ਦਾਵਾ ਜੋ ਆਪਣੇ ਆਪ ਚ ਬਹੁਤ ਜ਼ਿਆਦਾ ਹੰਕਾਰ ਰਿਆ ਸਮਝਦਾ ਸੀ ਔਰ ਉਹਦਾ ਬੇਟਾ ਜਿਹੜਾ ਉਹਦੇ ਆ ਉਹ ਵੀ ਨਾਲ ਨਾਲ ਸੀ ਬਟ ਇਹ ਆ ਡੇਰਾ ਦੀ ਜਨਤਾ ਨੇ ਜਵਾਬ ਦੇ ਦਿੱਤਾ ਵਾ ਕਿ ਹੰਕਾਰ ਤੋਂ ਉੱਪਰ ਕੁਛ ਨਹੀਂ ਆ ਇਹ ਜਿਹੜਾ ਉਹ ਥੱਲੇ ਆਉਣਾ ਪੈਣਾ ਪ੍ਰਮਾਤਮਾ ਪਹਿਲਾਂ ਰੱਬ ਦਾ ਨਾਮ ਪਹਿਲਾਂ ਹੈ ਪਹਿਲਾਂ ਗੱਲ ਕੀਤੀ ਜਾਵੇ ਡੇਰਾ ਬਾਬਾ ਨਾਨਕ ਦੀ ਤੇ ਜਿਹੜੀ ਚਿੱਤ ਦੇ ਵਿੱਚ ਜਿਹੜੀ ਵੋਟਾਂ ਦਾ ਗਿਣਤੀ ਸੀ ਬਹੁਤ ਘੱਟ ਰਹੀਦੀ ਚਾਰ ਪੰਜ ਸੌ ਦੀ ਲੇਕਿਨ ਹੁਣ ਬੜਾ ਵੱਡਾ ਇੱਕ ਮਤਵਾ ਦਿੱਤਾ ਇਹ ਦੀ ਆਪਾਂ ਡਾਊਨ ਤੇ ਚੱਲਦੀਆਂ ਰਹਿੰਦੀਆਂ ਨੇ ਨਾਲੇ ਜਿਹੜੇ ਲੀਡਰ ਨੇ ਇਹ ਕੈਂਡੀਡੇਟ ਹੁੰਦੇ ਨੇ ਇਹ ਮਸ਼ੀਨਾ ਜੀ ਦੀ ਸਾਡੀ ਕਿਸਮਤ ਹੁੰਦੀ ਹੈ ਜੀ ਸੋ ਦੇਖ ਸਕਦੇ ਹੋ ਕਿ ਕਿੰਨੀ ਖੁਸ਼ੀ ਆ ਸਾਡੇ ਨਾਲ ਨੇ ਵਿਜੇ ਟ੍ਰੇਨ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਜਿੱਤ ਨੂੰ ਕਿਸ ਤਰੀਕੇ ਨਾਲ ਵੇਖਦੇ ਇਹ ਜਿੱਤ ਇੱਕ ਇਤਿਹਾਸਿਕ ਜਿੱਤ ਹੈ ਕਿ ਇੱਕ ਹੰਕਾਰ ਨੂੰ ਅਹੰਕਾਰਿਆ ਗਿਆ ਸੋ ਮਾਰਿਆ ਗਿਆ ਇਹ ਪੁਰਾਣੀ ਕਹਾਵਤ ਆ ਦੁਨੀਆ ਦੇ ਵਿੱਚ ਜਦੋਂ ਦੀ ਦੁਨੀਆ ਬਰਕਰਾਰ ਹੋਈ ਆ ਇਹ ਕਹਾਵਤ ਆ ਕਿ ਹੰਕਾਰਿਆ ਸੋ ਮਾਰਿਆ ਅੱਜ ਸਾਬਤ ਹੋਇਆ ਪਰਮਾਤਮਾ ਨੇ ਸਾਬਤ ਕਰਕੇ ਦੱਸਿਆ ਕਿ ਵਾਕੇ ਜਿਹੜਾ ਹੰਕਾਰ ਉਹਦੀ ਹਾਰ ਹੁੰਦੀ ਹੈ ਔਰ ਇਨਸਾਨੀਅਤ ਦੀ ਜਿੱਤ ਹੁੰਦੀ ਹੈ ਸਰਦਾਰ ਗੁਰਦੀਪ ਸਿੰਘ ਰੰਧਾਵਾ ਇੱਕ ਚੰਗੀ ਸਖਸ਼ੀਅਤ ਤੇ ਮਾਲਕ ਨੇ ਚੰਗੀ ਇਨਸਾਨੀਅਤ ਤੇ ਮਾਲਕ ਨੇ ਸਰਦਾਰ ਅਮਨਸ਼ੇਰ ਸਿੰਘ ਚੈਰੀਕਲਸੀ ਸਾਡੇ ਬਹੁਤ ਹੀ ਹਰਮਨ ਪਿਆਰੇ ਨੇਤਾ ਬਟਾਲੇ ਹਲਕੇ ਦੇ ਵਿਧਾਇਕ ਜਿਨ੍ਹਾਂ ਨੂੰ ਮਾਣ ਸਨਮਾਨ ਪਾਰਟੀ ਵੱਲੋਂ ਮਿਲ ਰਿਹਾ ਲੋਕਾਂ ਦਾ ਸਹਿਯੋਗ ਮਿਲ ਰਿਹਾ ਦਿਨ ਪ੍ਰਤੀ ਦਿਨ ਉਹਨਾਂ ਦੀ ਜਿਹੜੀ ਚੜਦੀ ਕਲਾ ਦੇਖ ਕੇ ਇਹਨਾਂ ਲੋਕਾਂ ਦੇ ਵਿੱਚ ਸੀ ਪਛਾਇਦੋ ਆਮ ਘਰਾਂ ਦਾ ਕਾਕਾ ਤੇ ਕਲ ਦਾ ਕਾਕਾ ਇਹਦੇ ਇਹਨੂੰ ਸਿਆਸਤ ਨਹੀਂ ਆਉਂਦੀ ਇਹਨੂੰ ਸਿਆਣਪ ਨਹੀਂ ਆਉਂਦੀ ਉਹਨਾਂ ਨੇ ਬੜੀ ਸਿਆਣਪ ਦੇ ਨਾਲ ਇਹ ਸੇਤ ਨੂੰ ਪ੍ਰਾਪਤ ਕੀਤਾ ਸੋ ਬੜੀ ਵੱਡੀ ਜਿੱਥੋਈ ਸਾਡੇ ਨਾਲ ਨੇ ਸ਼ੈਰੀ ਬ੍ਰਦਰ ਜਿਹੜੇ ਕਿ ਪਿੰਡ ਕੋਟਲਾ ਤੋਂ ਸਰਪੰਚ ਚੁਣੇ ਗਏ ਨੇ ਤੇ ਅਤੇ ਵਿਕਾਸ ਦੇ ਕਾਰਜ ਜਿਹੜੇ ਆ ਬੜੀ ਵੱਡੀ ਪੱਧਰ ਤੇ ਉੱਥੇ ਕਰਵਾਉਣ ਜਾ ਰਹੇ ਨੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਹੁਣ ਦੇਰਾਂ ਪਾਪਾ ਜੀ ਨਾਨਕ ਦੀ ਜਿੱਤ ਤੇ ਤਿੰਨ ਜਗ੍ਹਾ ਦੇ ਉੱਤੇ ਜਿਹੜੀ ਆਮ ਆਦਮੀ ਪਾਰਟੀ ਦੀ ਅੱਜ ਜਿੱਤ ਹੋਈ ਹੈ ਇਹਨੂੰ ਕਿਸ ਤਰ੍ਹਾਂ ਵੇਖਦੇ ਹੋ ਵੇਖੋ ਜੀ ਸਭ ਤੋਂ ਪਹਿਲਾਂ ਮੈਂ ਆਪਣੇ ਇਲਾਕੇ ਦੀ ਗੱਲ ਕਰਾਂ ਏਰੀਆ ਦੀ ਗੱਲ ਕਰਾਂ ਤੇ ਮੈਂ ਹੱਥ ਜੋੜ ਕੇ ਧੰਨਵਾਦ ਕਰਦਾ ਪਹਿਲਾਂ ਬਟਾਲੇ ਵਾਲੇ ਲੋਕਾਂ ਦਾ ਕਿ ਸਭ ਤੋਂ ਪਹਿਲੀ ਜਦ ਜਿਹੜੀ 2022 ਦੇ ਵਿੱਚ ਲੋਕਾਂ ਨੇ ਆਪਣੇ ਵਿਸ਼ਵਾਸ ਨਾਲ ਮੇਰੇ ਸਤਕਾਰਯੋਗ ਵੱਡੇ ਭਰਾ ਸਰਦਾਰ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜੀ ਤਾਂ ਕਿ ਬਣਾਈ ਸੀ ਉਸ ਤੋਂ ਬਾਅਦ ਜਿਉਂਦੇ ਤੇ ਅਸੀਂ ਬਟਾਲੇ ਦੇ ਲੋਕ ਆ ਕੇ ਕੰਮ ਵੇਖਦੇ ਸੀ ਕਿਉਂਕਿ ਡੇਰਾ ਵੀ ਲੱਗ ਗਿਆ ਆ ਨਾਲ ਪਾウダー ਲੱਗਦਾ ਆਪਣੇ ਸੋ ਇਸ ਕਰਕੇ ਅਸੀਂ ਉੱਥੇ ਗਏ ਆ ਮਿਹਨਤ ਕੀਤੀ ਆ ਇਨਚਾਰਜ ਜਿਹੜੇ ਹੀ ਉਥੋਂ ਦੇ ਡੇਰੇ ਤੇ ਉਹ ਸਰਦਾਰ ਕੁਲਜੀਤ ਸਿੰਘ ਧਾਰੀਵਾਲ ਜੀ ਤੇ ਐਮਲੇ ਸਾਹਿਬ ਨੂੰ ਲਾਇਆ ਗਿਆ ਸੀ ਸੋ ਅੱਜ ਉਹਨਾਂ ਦੀ ਮਿਹਨਤੀ ਆ ਜੀ ਰੰਗ ਲਿਆਈ ਆ ਸੋ ਲੋਕਾਂ ਦੇ ਜਿਹੜਾ ਸਾਥ ਵਾ ਉਹ ਬਹੁਤ ਵੱਡਾ ਵਾ ਜੇ ਆਪਾਂ ਇੱਕ ਪਰਮਿਸ਼ਨ ਨਾਲ ਕਹੇ ਤਰੀਕ ਨੂੰ ਵੀ ਢੋਣੇ ਆ ਨਾ ਜੀ ਫੱਲੇ ਉਹਨੂੰ 2-3 ਸਾਲ ਹੋਇਆ ਹੋਇਆ ਤੇ ਬੜੀ ਔਖੀ ਢੱਡਦੀ ਆ ਇਹ ਤੇ ਮੇਰੇ ਖਿਆਲ 20 ਸਾਲ ਦਾ ਹੀ ਜਿੰਨਾ ਪਹਰਾ ਆਇਆ ਸੋ ਜੇ ਕਿ ਗੱਲ ਹੋਵੇ 2024 ਦੀ ਇਲੈਕਸ਼ਨ ਆਪਾਂ ਐਮਪੀ ਚ ਵਿਪੋ ਜਿੱਥੇ ਹਾਰ ਹੋ ਇੱਥੇ ਹਾਰ ਮੰਨ ਲੈਣੀ ਚਾਹੀਦੀ ਆ ਸੋ ਆਪਾਂ ਕਿਤੇ ਨਾ ਕਿਤੇ ਕੁਝ ਕਮੀਆਂ ਕਰਕੇ ਹੋ ਸਕਦਾ ਆ ਆਪਾਂ ਰਹਿ ਗਏ ਆ ਉਦੋਂ ਇਹਦੇ بیٹے ਨੇ ਨਾ ਇੱਕ ਗੱਲ ਕਹੀ ਸੀ ਮੈਂ ਇੱਕ ਦਿਨ ਵੀਡੀਓ ਵੇਖਣ ਦੀ ਆਂ ਸੀ ਉਦੋਂ ਕਹਿੰਦਾ ਵੀ ਚਾਚੀ ਵਾਲੇ ਤੇ ਲੱਗਦਾ ਘਰੇ ਚਲ ਗਏ ਆ ਪਰ ਉਹਨੂੰ ਕਹਿਣਾ ਚਾਹੀਦਾ ਵੀ ਸਜਣਾ ਜਦੋਂ ਤੱਕ ਤੇਰੇ ਪਰਿਵਾਰ ਤੇ ਗੱਲ ਨਾ ਕਰੇ ਉਦੋਂ ਆਪਣੇ ਦੇ ਵੀ ਨਹੀਂ ਕਰਨੀ ਚਾਹੀਦੀ ਸੋ ਚਾਚੀ ਵਾਲੇ ਘਰ ਨਹੀਂ ਗਏ ਚਾਚੀ ਵਾਲੇ ਤੇਰੇ ਜੜਾ ਬੜਨ ਲਈ ਤੇਰੇ ਮਗਰ ਖਲੋਤੇ ਅੱਛਾ ਕਰਕੇ ਜਿੰਦਾਬਾਦ ਜਿਹੜਾ ਇਹ ਦਿੰਦਾ ਜਵਾਬ ਸੀ ਤੇ ਮੈਂ ਅੱਜ ਵੀ ਮੌਜੂਦਾ ਸਰਪੰਚਾਂ ਇਹਦੇ ਬੱਲੇ ਕੀ ਆ ਹਾਂ ਹੋ ਸਕਦਾ ਘੁੰਮਿਆ ਜਾਂ ਗੱਡੀਆਂ ਉਹਦੇ ਕੋਲ ਮੇਰੇ ਤੋਂ ਵੱਧ ਹੋਣ ਪਰ ਸੱਜਣ ਤਾਂ ਜਣੀ ਮੇਰੀ ਵਾਦਨ ਕੋ ਕਿਤੇ ਰੈਲੀ ਕਰਕੇ ਵੇਚ ਦੇ ਧੰਨਵਾਦ ਜਿਸ ਤਰੀਕੇ ਦੇ ਨਾਲ ਤੁਸੀਂ ਪਿੰਡ ਪੱਦਰ ਦੇ ਤੇ ਸਿਆਸਤ ਤੋਂ ਲੈ ਕੇ ਤੇ ਐਮ ਐਲ ਏ ਤੱਕ ਦੀ ਜਿਹੜੀ ਆ ਸਿਆਸਤ ਦੇ ਵਿੱਚੋਂ ਜੀ ਜੀ ਕਿਸ ਤਰ੍ਹਾਂ ਦਾ ਵਿਕਾਸ ਪਿੰਡ ਦਾ ਕਰਵਾਓ ਮੇਰੀ ਮੈਂ ਚੁਣਨਾ ਆਪਣੇ ਪਿੰਡ ਨੂੰ ਮੈਂ ਨੈਸ਼ਨਲ ਵਾਰਡ ਲੈ ਕੇ ਆਵਾਂ ਸਾਡੇ ਨਾਲ ਹੀ ਆਪਣਾ ਸ਼ੀਨਾ ਪਿੰਡ ਹੈ ਜੀ ਕੋਲ ਕਦੇਰੇ ਚ ਉਥੋਂ ਦਾ ਮੇਰਾ ਭਰਾ ਪੰਥਦੀਪ ਸਰਪੰਚ ਆ ਉਹਨੇ ਸਾਥ ਅ ਨੈਸ਼ਨਲ ਵਾਰਡ ਲਈ ਆ ਮੇਰਾ ਸੁਪਨਾ ਹੈ ਕਿ ਮੈਂ ਉਹਦੇ ਅੰਗੂੜਾ ਪਿੰਡ ਖੁਸ਼ਹਾਲ ਕਰਾਂ ਸੋ ਸਾਡਾ ਜਿਹੜਾ ਪਿੰਡ ਆ ਹੌਲਕੇ ਸਤਿਗੜ ਚੂੜੀਆਂ ਚ ਪੈਂਦਾ ਉਥੋਂ ਦੇ ਸਰਦਾਰ ਬਲਬੀਰ ਸਿੰਘ ਪੰਨੂ ਆ ਉਹ ਵੀ ਇੱਕ ਵੱਡੇ ਭਰਾ ਵਾਂਗੂ ਰੋਹ ਵੀ ਰੱਖਦੇ ਆ ਤੇ ਪਿਆਰ ਵੀ ਦਿੰਦੇ ਆ ਉਹ ਕਹਿੰਦੇ ਵੀ ਤਗੜਾ ਹੋ ਤਿੰਨ ਦਾ ਸਵਾਰ ਜਿੱਥੇ ਲੋੜਾ ਅਸੀਂ ਬੈਠੇ ਆ ਸੋ ਇਸ ਕਰਕੇ ਗੱਲ ਆ ਜਾਂਦੀ ਆ ਜੀ ਜਿਹੜੀ ਬੰਦੇ ਦੀ ਮਾਂ ਹੈ ਨਾ ਉਹ ਲੈ ਬੈਂਦੀ ਆ ਜਿਹੜੀ ਅੱਜ ਇਹਨਾਂ ਦੀ ਹਾਰ ਵਾ ਉਹ ਸਿਰ ਮਾਂ ਕਰਕੇ ਹੋਈ ਸੋ ਇਸ ਕਰਕੇ ਲੋਕਾਂ ਦੇ ਮਗਰ ਮੈਨੂੰ ਕੱਲ ਤੇ ਬੜੇ ਫੋਨ ਆਏ ਵਧਾਈਆਂ ਦੇ ਮੈਂ ਇੱਕੋ ਗੱਲ ਕਰਦਾ ਗਿਆ ਮੈਂ ਹੈ ਵੀ ਭਰਾਓ ਤੇ ਮਾਰੇ ਦੀ ਕਿਰਪਾ ਤੇ ਤੁਹਾਡੇ ਭਰਾਵਾਂ ਦੇ ਪੈਰਾ ਪਿੱਛੇ ਆ ਹੋਰ ਇਤੋਂ ਵੱਧ ਕੁਝ ਨਹੀਂ ਸੋ ਦੇਖ ਸਕਦੇ ਹੋ ਕਿ ਇਸ ਜਿੱਤ ਨੂੰ ਲੈ ਕੇ ਸਮੂਹ ਵਰਕਰ ਜਿਹੜੇ ਆ ਉਹ ਇਕੱਠੇ ਹੋਇਆ ਤੇ ਕਿਸ ਤਰੀਕੇ ਦੇ ਨਾਲ ਜਸ਼ਨ ਮਨਾ ਰਹੇ ਨੇ ਕੈਮਰਾਮੈਨ ਸੋਨੀ ਦੇ ਨਾਲ ਸਰਮਨ ਸਿੰਘ ਕੁਮਾਰ ਪਟਾਲਾ ਗੁਰਦਾਸਪੁਰ